ਚਾਰ ਕਾਰਜ ਇੱਥੇ ਆਉਣ ਦੇ ਵਿੱਚ ਮੇਰੇ ਬਹੁਤ ਵਧੀਆ ਹੋਏ ਨੇ। ਮੈਂ ਬੜਾ ਮਨ ਖੁਸ਼ ਹੈ ਮੇਰਾ। ਇੱਕ ਮੇਰੇ ਘਰ ਵਾਲੀ ਠੀਕ ਹੋ ਗਈ, ਇੱਕ ਮੈਂ ਠੀਕ ਹੋ ਗਿਆ, ਇੱਕ ਮੇਰੀ ਪੋਤਰੀ ਵਿਆਹੀ ਗਈ ਏ, ਇੱਕ ਮੇਰੀ ਲੜਕੀ ਦਾ ਘਰ ਵਸ ਗਿਆ।
ਹਾਂ।
ਠੀਕ ਹੈ, ਮੈਂ ਇੰਨਾ ਖੁਸ਼ ਹਾਂ ਕਿ ਬਹੁਤ ਜ਼ਿਆਦਾ ਖੁਸ਼।
ਘਰ ਬੂਹਾ ਬਣ ਜਾਵੇ, ਘਰ ਵਾਲਾ ਸਹੀ ਹੋ ਜਾਵੇ, ਜੇ ਨਹੀਂ ਹੁੰਦਾ ਤਾਂ ਫਿਰ ਜਿੱਦਾਂ ਵੀ ਤੁਹਾਡੇ ਮਨ ਵਿੱਚ ਹੈਗਾ ਉੱਦਾਂ ਹੀ ਹੋ ਜਾਵੇ ਬਸ। ਇਹ ਬੱਚੇ ਮੈਂ ਆਪ ਪਾਲ ਰਹੀ ਹਾਂ, ਮੈਂ ਆਪ ਕੰਮ ਕਰਕੇ ਤਿੰਨੇ ਬੱਚੇ ਆਪ ਪਾਲ ਰਹੀ ਹਾਂ। ਮੈਨੂੰ ਦੋ ਸਾਲ ਹੋ ਗਏ ਕੰਮ ਕਰਦੀ ਨੂੰ, ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਆਉਂਦੀ ਨੂੰ। ਮੈਂ ਬੜੀ ਖੁਸ਼ ਹਾਂ ਕਿ ਮੈਂ ਬੱਚੇ ਪਾਲ ਰਹੀ, ਮੈਨੂੰ ਇੰਨਾ ਮਹਾਰਾਜ ਨੇ ਮੌਕਾ ਦਿੱਤਾ ਏ। ਉਹ ਮੰਗ ਕੇ ਲਿਆ ਵੀ ਇਹ ਬੁੱਧਵਾਰ ਮੈਂ ਚੁਪਹਿਰਾ ਸਾਹਿਬ ਤੇ ਜਾਣਾ ਏ, ਆਪਣਾ ਕੰਮ ਛੱਡ ਕੇ ਇੱਥੇ ਆਈ। ਹੁਣ ਆ ਕੇ ਮੈਂ ਆਪਣੇ ਮਨ ਦੀ ਤਸੱਲੀ ਕੀਤੀ ਏ ਕਰਕੇ ਮੈਂ ਨਹੀਂ ਬਾਬਾ ਜੀ ਜਿਹੜਾ ਮੇਰੇ ਵਿਘਨ ਪਏ ਨੇ ਹੁਣ ਉਹ ਮੇਰੇ ਪੂਰੇ ਕਰ ਦੇ, ਮੈਂ ਬੜੀ ਖੁਸ਼ ਹੋਵਾਂਗੀ ਤੁਹਾਡੇ ਤੇ। ਮੈਂ ਇਹੀ ਅਰਦਾਸ ਕਰਨੀ ਬਾਬਾ ਜੀ ਸਾਰਿਆਂ ਦੀ ਬਾਂਹ ਫੜਨੀ, ਮੇਰੀ ਵੀ ਬਾਂਹ ਫੜਿਓ ਜੇ। ਜੇ ਉਹ ਨਿਹੰਗ ਸਿੰਘ ਬਣਿਆ ਨਾ, ਚਲੋ ਬਣਿਆ ਰਵੇ, ਮਹਾਰਾਜ ਦਾ ਚੋਲਾ ਪਾਇਆ, ਥੋੜਾ ਜਿਹਾ ਬੱਚਿਆਂ ਨੂੰ ਵੀ ਦੇਖੇ ਨਾ, ਮੇਰੇ ਬੱਚੇ ਨੇ, ਜਿੰਨਾ ਮੈਂ ਬੱਚਿਆਂ ਨੂੰ ਤਰਸਨੀ ਆ, ਜਿੰਨਾ ਮੈਂ ਇਹਨਾਂ ਦਾ ਕਰਨੀ, ਉਹਨਾਂ ਉਹ ਵੀ ਕਰੇ। ਬਸ ਮੇਰੀ ਇਹੀ ਅਰਦਾਸ ਹੈ, ਬੇਨਤੀ ਹੈ ਕਿ ਮੇਰੀ ਅਰਦਾਸ ਮਹਾਰਾਜ ਸੁਣੇ।